Charhdi Kala Manch ਦੇ ਸਰਪ੍ਰਸਤ ਔਰ ਸਾਰੇ ਹੀ ਮੈਂਬਰ ਸਾਹਿਬਾਨ, ਮੇਰੇ ਵੱਲੋਂ ਆਪ ਸਭ ਨੂੰ ਗੁਰੂ ਮਹਾਰਾਜ ਜੀ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਮੰਚ ਵੱਲੋਂ ਹਰ ਵਾਰ ਸੱਚ ਦੀ ਗੱਲ ਤੋਂ ਮੀਟਿੰਗ ਦਾ ਆਗਾਜ਼ ਕਰਦੇ ਹਾਂ। ਸੋ ਮੈਨੂੰ ਹੁਕਮ ਹੋਇਆ ਸੀ ਸਰ ਵੱਲੋਂ ਕਿ ਆਪਾਂ ਪਿਛਲੀ 4 ਤਰੀਕ ਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਪਹਿਲਾ ਪ੍ਰਕਾਸ਼ ਪੁਰਬ ਆ ਜਿਹੜਾ ਉਹ ਮਨਾ ਕੇ ਹਟੇ ਹਾਂ। ਸੋ ਉਸ ਦੇ ਸੰਬੰਧ ਵਿੱਚ ਅੱਜ ਦਾ ਜਿਹੜਾ ਟੌਪਿਕ ਹੈਗਾ ਗੁਰੂ ਮਾਨਿਓ ਗ੍ਰੰਥ, ਇਸ ਦੇ ਆਧਾਰਿਤ ਲਗਭਗ 10 ਕੁ ਮਿੰਟ ਦੀ ਜਿਹੜੀ ਵਿਚਾਰ ਆ ਆਪਾਂ ਸਾਂਝੀ ਕਰਾਂਗੇ। ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਹਰ ਇੱਕ ਅੰਸ਼ ਦੇ ਵਿੱਚ ਵਸਦਾ, ਉਸ ਦੀ ਉਸਤਤ ਜਿੰਨੀ ਕੀਤੀ ਜਾਵੇ ਉਨੀ ਥੋੜ੍ਹੀ ਆ। ਹੁਣ ਆਪਣਾ ਟੌਪਿਕ ਗੁਰੂ ਮਾਨਿਓ ਗ੍ਰੰਥ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਜੋ ਸਿੱਖਿਆ, ਜੋ ਸਮਝ, ਜੋ ਆਪਾਂ ਨੂੰ ਜੀਵਨ ਸੋਝੀ ਮਿਲ ਰਹੀ ਆ, ਉਸ ਤੋਂ ਆਪਾਂ ਇਹ ਜਿਹੜਾ ਹੈਗਾ ਅੰਦਾਜ਼ਾ ਲਾ ਸਕਦੇ ਹਾਂ ਕਿ ਸਾਨੂੰ ਵਧੀਆ ਤਰੀਕੇ ਦਾ ਜੀਵਨ ਜਿਉਣ ਲਈ ਇੱਥੇ ਮੈਂ ਇਹ ਗੱਲ ਜ਼ਰੂਰ ਕਹਿ ਸਕਦਾ ਕਿ ਅਸੀਂ ਕਿਸੇ ਵੀ ਚੀਜ਼ ਨੂੰ ਮੰਨਦੇ ਹਾਂ, ਪਰ ਉਸ ਨੂੰ ਮੰਨਣ ਨਾਲੋਂ ਜ਼ਿਆਦਾ ਅਸੀਂ ਕਾਮਯਾਬ ਉਦੋਂ ਹੋ ਸਕਦੇ ਹਾਂ ਜਦੋਂ ਉਸ ਦੀ ਕਹੀ ਹੋਈ ਗੱਲ ਨੂੰ ਮੰਨ ਲਈਏ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੀ ਸੋਝੀ ਆ, ਜਿਹੜੀ ਸਮਝ ਆ, ਉਹ ਆਪਣੇ ਕੰਮ ਉਦੋਂ ਹੀ ਆ ਸਕਦੀ ਆ ਜਦੋਂ ਅਸੀਂ ਆਪ ਉਸ ਦੀ ਪੜਤਾਲ ਕਰਾਂਗੇ, ਅਸੀਂ ਆਪ ਉਸ ਨੂੰ ਲੱਭਣ ਦੀ ਕੋਸ਼ਿਸ਼ ਕਰਾਂਗੇ। ਕਿਉਂਕਿ ਭਾਈ ਸਾਹਿਬ ਜੀ ਪਾਠ ਕਰਦੇ ਨੇ, ਅਸੀਂ ਸਰਵਣ ਕਰਦੇ ਹਾਂ, ਪਰ ਜੇ ਅਸੀਂ ਖੁਦ ਪਾਠ ਕਰਦੇ ਹਾਂ ਤਾਂ ਸਾਨੂੰ ਉਹਦੀ ਸਮਝ ਜ਼ਿਆਦਾ ਪੈ ਸਕਦੀ ਹੈ। ਹੁਣ ਸਾਰਿਆਂ ਨੂੰ ਵੱਡੀ ਵਿਚਾਰਨ ਵਾਲੀ ਗੱਲ ਇਹ ਆ ਕਿ ਗ੍ਰੰਥ ਇੱਕ ਸ਼ਬਦ ਜਿਸ ਦਾ ਇੱਕ ਮੀਨਿੰਗ ਇਹਨੂੰ ਗੁੰਦਣਾ ਵੀ ਕਹਿੰਦੇ ਆ। ਹੁਣ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੇਖਦੇ ਹਾਂ ਤਾਂ ਇੱਥੇ 36 ਮਹਾਂਪੁਰਖ ਨੇ ਜੋ ਕਿ ਅਲੱਗ-ਅਲੱਗ ਸਮਿਆਂ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੋਂ ਅਲੱਗ-ਅਲੱਗ ਬੋਲੀਆਂ, ਅਲੱਗ-ਅਲੱਗ ਉਹਨਾਂ ਦਾ ਰਹਿਣਾ ਸਹਿਣਾ, ਉਹਦੇ ਵਿੱਚ ਅਸੀਂ ਦੇਖਦੇ ਹਾਂ ਕਿ ਚਾਹੇ ਕੋਈ ਕਾਸ਼ੀ ਤੋਂ ਆ, ਚਾਹੇ ਕੋਈ ਬਨਾਰਸ ਤੋਂ ਆ, ਚਾਹੇ ਕੋਈ ਮਦਰਾਸ ਤੋਂ ਆ, ਚਾਹੇ ਕੋਈ ਲਹਿੰਦੇ ਪੰਜਾਬ ਤੋਂ ਆ, ਚਾਹੇ ਕੋਈ ਇਸ ਪੰਜਾਬ ਤੋਂ ਆ, ਮਤਲਬ ਕਹਿ ਦਈਏ ਵੀ ਹਿੰਦੁਸਤਾਨ ਦੇ ਕੋਨੇ-ਕੋਨੇ ਤੋਂ ਉਹ ਇੱਕ ਇੱਕ ਫੁੱਲ ਇਕੱਠਾ ਹੋ ਕੇ ਇਹ ਗੁਲਦਸਤਾ ਜਿਹੜਾ ਸਾਨੂੰ ਸੋਝੀ ਦੇਣ ਦੇ ਲਈ ਉਹਨਾਂ ਦੀ ਇੱਕ ਮਿਹਨਤ, ਉਹਨਾਂ ਦੀ ਇੱਕ ਘਾਲਣਾ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ, ਔਰ ਜੇ ਆਪਾਂ ਗੱਲ ਕਰੀਏ ਤਾਂ ਜਿਹੜੇ ਭਗਤ ਹੋਏ ਨੇ 15, ਉਹਨਾਂ ਦੇ ਵਿੱਚ ਲਗਭਗ 13ਵੀਂ ਸਦੀ ਤੋਂ ਵੀ ਭਗਤ ਨੇ ਜੈਦੇਵ ਜੀ, ਜਿਨ੍ਹਾਂ ਦਾ ਬਹੁਤ ਜੀਵਨ, ਮਤਲਬ ਕਹਿ ਦਈਏ ਵੀ ਲੰਮਾ ਜੀਵਨ ਸੀਗਾ। ਤੇ ਉਸ ਤੋਂ ਬਾਅਦ ਸ਼੍ਰੀ ਗੁਰੂ ਤੇਗ ਬਹਾਦਰ ਜੀ, ਜਿਹੜੇ ਕਿ 17ਵੀਂ ਸਦੀ ਦੇ ਵਿੱਚ ਆਏ। ਤੋ ਇਸ ਤਰ੍ਹਾਂ ਕਰਕੇ ਇੱਕ ਇਸ ਤਰ੍ਹਾਂ ਦਾ ਜਿਹੜਾ ਸਫ਼ਰ ਆ, ਇਹ ਇੱਕ ਬਹੁਤ ਵੱਡਾ, ਜਿਹਨੂੰ ਕੱਲੇ ਕੱਲੇ ਜਗ੍ਹਾ ਤੋਂ ਉਹਨਾਂ ਨੇ ਆਪਣੀ ਮਿਹਨਤ ਸਦਕਾ ਇਕੱਠਾ ਕੀਤਾ ਤੇ ਇਹਨੂੰ ਇਕੱਤਰ ਕਰਕੇ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਆਪਣੇ ਲਈ ਉਹ ਇੱਕ ਆਪਣਾ, ਜਦੋਂ ਆਪਾਂ ਜੀਵਨ ਨੂੰ ਦੇਖਦੇ ਹਾਂ ਤਾਂ ਆਪਾਂ ਸਾਰੇ ਸਮਝਦੇ ਹਾਂ ਕਿ ਬੇਸ਼ੱਕ ਉਹਨਾਂ ਦੀਆਂ ਉਸ ਸਮੇਂ ਦੇ ਵਿੱਚ ਜਿਹੜੀਆਂ ਸ਼ਹੀਦੀਆਂ ਨੇ, ਅੱਜ ਅਸੀਂ ਉਹਨਾਂ ਦਾ ਮੁੱਲ ਨਹੀਂ ਪਾ ਰਹੇ, ਕਿਉਂਕਿ ਅਸੀਂ ਇਹ ਚੀਜ਼ਾਂ ਨੂੰ ਵਿਸਾਰ ਚੁੱਕੇ ਹਾਂ। ਅਸੀਂ ਇਹਨਾਂ ਚੀਜ਼ਾਂ ਤੋਂ ਅੱਜ ਥੋੜ੍ਹਾ ਜਿਹਾ ਆਪਣੇ ਆਪ ਨੂੰ ਅਲੱਗ ਕਰ ਲਿਆ। ਸ਼ਾਇਦ ਅਸੀਂ ਇਹ ਸਮਝਦੇ ਹਾਂ ਵੀ ਉਹਨਾਂ ਦਾ ਇੱਕ ਆਪਣਾ ਉਸ ਸਮੇਂ ਦਾ ਕੰਮ ਸੀ ਜਿਹੜਾ ਉਹ ਕਰ ਗਏ, ਪਰ ਨਹੀਂ, ਉਹ ਸਾਡੇ ਲਈ ਬਹੁਤ ਕੁਝ ਕਰਕੇ ਗਏ ਨੇ। ਹੁਣ ਸਮਝ ਲੈਣ ਦੀ ਲੋੜ ਆ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਇੱਕ ਸੰਕਲਪ ਲਿਆ ਸੀਗਾ, ਉਸ ਨੂੰ ਉਹਨਾਂ ਨੇ ਉਹ ਜਿਹੜੇ ਰਹਿਬਰ ਸੀਗੇ, ਉਹਨਾਂ ਤੋਂ ਪਹਿਲੀ ਉਮਰ ਦੇ ਰਹਿਬਰ ਸੀਗੇ, ਉਹਨਾਂ ਦੀ ਜਿਹੜੀ ਬਾਣੀ ਉਹਨਾਂ ਨੇ ਇਕੱਤਰ ਕੀਤੀ ਆ, ਉਹਨੂੰ ਵਾਚਿਆ, ਦੇਖਿਆ, ਸੋਚਿਆ, ਸਮਝਿਆ, ਤਾਂ ਉਹ ਇਸ ਤਰ੍ਹਾਂ ਅੱਗੇ ਲੈ ਕੇ ਚਲੇ ਗਏ। ਹੁਣ ਜਿੱਥੇ ਅਸੀਂ ਸਾਰੇ ਜਾਣੇ ਇਸ ਚੀਜ਼ ਨੂੰ ਸਮਝਦੇ ਹਾਂ, ਮੰਨਦੇ ਹਾਂ ਕਿ ਸਾਨੂੰ ਆਪਣੇ ਪਰਿਵਾਰ ਦੇ ਵਿੱਚ, ਬੱਚਿਆਂ ਦੇ ਵਿੱਚ ਬੈਠ ਕੇ ਇਸ ਤਰ੍ਹਾਂ ਦੀਆਂ ਕੁਝ ਗੱਲਾਂ ਕਰਨੀਆਂ ਚਾਹੀਦੀਆਂ ਨੇ ਜਿਹਦੇ ਨਾਲ ਸਿੱਖੀ ਦਾ ਜਿਹੜਾ ਪਾਸਾਰਾ ਹੋ ਸਕੇ। ਪਰ ਅਸੀਂ ਆਪ ਹੀ ਕਿਤੇ ਨਾ ਕਿਤੇ ਅਵੇਸਲੇ ਹਾਂ, ਅਸੀਂ ਆਪ ਹੀ ਆਪਣੀ ਜਿਹੜੀ ਜ਼ਿੰਮੇਵਾਰੀ ਆ ਉਹਨੂੰ ਨਹੀਂ ਲੈ ਕੇ ਚੱਲਦੇ। ਸੋ ਜਿੱਥੇ ਸਿੱਖਿਆ ਤੇ ਸਮਝ ਦੀ ਗੱਲ ਆ, ਔਰ ਵੱਡੀ ਗੱਲ ਇਹ ਹੈਗੀ ਆ ਕਿ ਅੱਜ ਜੇ ਸਮਾਜ ਕਿਤੇ ਨਾ ਕਿਤੇ ਕੁਰਾਹੇ ਪਿਆ ਹੋਇਆ ਜਾਂ ਕੋਈ ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਨੇ ਬੇਮਤਲਬ ਦੀਆਂ ਮਨ ਮਨੌਤਾਂ ਨੇ, ਉਹਨਾਂ ਦੇ ਵਿੱਚ ਫਸਿਆ ਹੋਇਆ, ਗ੍ਰਸਤ ਹੋਇਆ ਹੋਇਆ, ਉਹਨਾਂ ਚੀਜ਼ਾਂ ਤੋਂ ਬਾਹਰ ਕੱਢਣ ਲਈ ਸਾਨੂੰ ਸਿੱਧੇ ਸ਼ਬਦਾਂ ਦੇ ਵਿੱਚ ਇੱਕ ਸਪਸ਼ਟ ਜਿਹੜੀ ਹੈਗੀ ਆ ਉਹਨਾਂ ਨੇ ਆਪਣੀ ਸੋਚ ਦਿੱਤੀ ਆ।
ਸੋ ਇਹਦੇ ਵਿੱਚ ਬਹੁਤ ਸਾਰੇ ਆਪਣੇ ਕਹਿ ਦਈਏ ਵੀ ਸਿੱਖ ਧਰਮ ਵਾਲੇ ਲੋਕ ਤਾਂ ਕਹਿੰਦੇ ਨੇ, ਮੈਂ ਇੱਕ ਆਹ ਸਹਾਰਾ ਲਿਆ ਛੋਟਾ ਜਿਹਾ, ਅੱਜ ਦੇ ਆਪਣੇ ਗਰੁੱਪ ਦੇ ਵਿੱਚ ਵੀ ਪਾਇਆ ਹੋਇਆ ਸੀਗਾ ਇਹ ਮੈਸੇਜ, ਤੁਸੀਂ ਸਾਰਿਆਂ ਨੇ ਦੇਖਿਆ ਹੋਊਗਾ। ਹੁਣ ਇਹ ਜਿਹੜੇ ਲੋਕ ਨੇ, ਇਹਨਾਂ ਨੇ ਬਹੁਤ ਸਾਰੀ ਆਪਣੀ ਆਪਣੀ ਰਾਏ ਦਿੱਤੀ ਆ, ਕਿਉਂਕਿ ਆਪਾਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਜਿੰਨਾ ਵੀ ਸਿੱਖ ਸਮਾਜ ਆ, ਉਹ ਬਹੁਤ ਕੁਝ ਕਹਿ ਰਿਹਾ ਔਰ ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ, ਪਰ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੂੰਗਾ ਗੱਲ ਕਿ ਇਹ ਜਿਹੜੇ ਉਹ ਲੋਕ ਨੇ ਜਿਹੜੇ ਸਿੱਖ ਸਮਾਜ ਤੋਂ ਬਾਹਰ ਨੇ, ਪਰ ਫਿਰ ਵੀ ਇਹਨਾਂ ਨੇ ਆਪਣੇ ਜਿਹੜੇ ਵਿਚਾਰ ਨੇ ਉਹ ਰੱਖੇ ਨੇ। ਔਰ ਇਹਦੇ ਵਿੱਚ ਮੈਨੂੰ ਇੱਕ ਗੱਲ ਸਮਝ ਲੱਗਦੀ ਆ ਕਿ ਹਾਂ, ਵਾਕਈ ਸਹੀ ਗੱਲ ਆ ਕਿ ਸਾਡੇ ਨਾਲੋਂ ਬਹੁਤ ਸਾਰੇ ਲੋਕ ਨੇ ਜਿਹੜੇ ਸਿੱਖ ਧਰਮ ਤੋਂ ਬਾਹਰ ਹੋ ਕੇ ਵੀ ਇਸ ਸਿੱਖਿਆ ਨੂੰ ਗ੍ਰਹਿਣ ਕਰਕੇ ਆਪਣੇ ਜੀਵਨ ਨੂੰ ਉੱਚਾ ਸੁੱਚਾ ਤੇ ਇੱਕ ਆਪਣਾ ਕਿਰਦਾਰ ਆ ਜਿਹੜਾ ਜ਼ਿੰਦਗੀ ਦਾ, ਉਹ ਘੜ ਰਹੇ ਨੇ। ਜਿਸ ਤਰ੍ਹਾਂ ਪਰਲ ਐਸ ਕੇ ਬੱਕ ਬੋਲਦੇ ਨੇ ਕਿ ਸਾਰੇ ਧਰਮ ਗ੍ਰੰਥ ਪੜ੍ਹੇ ਹਨ, ਪਰ ਮਨ ਤੇ ਦਿਮਾਗ ਨੂੰ ਜੋ ਸ਼ਾਂਤੀ ਸਿੱਖਾਂ ਦੇ ਗ੍ਰੰਥ ਨੂੰ ਪੜ੍ਹ ਕੇ ਮਿਲੀ, ਉਹ ਕਿਸੇ ਹੋਰ ਚੋਂ ਨਹੀਂ ਮਿਲੀ। ਮੈਂ ਇੱਥੇ ਕਿਸੇ ਨੂੰ ਨਿੰਦਣ ਨਹੀਂ ਲੱਗਿਆ, ਪਰ ਮੈਂ ਇਹ ਗੱਲ ਕਹਿਣ ਜ਼ਰੂਰ ਲੱਗਿਆ ਕਿ ਇਹਨਾਂ ਦੀ ਸੋਚ ਵੀ ਇਹੀ ਗੱਲ ਕਹਿ ਰਹੀ ਆ ਕਿ ਸਾਨੂੰ ਬੇਮਤਲਬ ਦੀਆਂ ਜਿਹੜੀਆਂ ਸਾਡੀਆਂ ਭਟਕਣਾ ਸੀ, ਉਹਨਾਂ ਦੇ ਵਿੱਚੋਂ ਸਿੱਖ ਧਰਮ ਤੇ ਗੁਰੂ ਗ੍ਰੰਥ ਸਾਹਿਬ ਆ ਜਿਹੜਾ, ਉਹ ਸਾਨੂੰ ਸੁਚੇਤ ਕਰਦਾ ਤੇ ਸਾਡੇ ਸਹੀ ਸਮੇਂ ਨੂੰ ਸਾਡੇ ਨੂੰ ਸਹੀ ਵਰਤੋਂ ਦੇ ਵਿੱਚ ਲੈ ਕੇ ਆਉਂਦਾ। ਕਿਉਂਕਿ ਅੱਜ ਸਾਰਿਆਂ ਨਾਲੋਂ ਵੱਡਾ ਜਿਹੜਾ ਹੈਗਾ ਸਾਡਾ ਧਨ ਆ ਨਾ, ਉਹ ਸਮਾਂ। ਤੁਸੀਂ ਸਾਰੇ ਸੂਝਵਾਨ ਬੈਠੇ ਹੋ, ਆਪਾਂ ਇੱਥੇ ਦੇਖਦੇ ਹਾਂ ਮੀਟਿੰਗ ਦੇ ਵਿੱਚ ਵੀ ਆ ਕੇ ਕਿ ਜਿਹੜਾ ਇਹ ਮੀਟਿੰਗ ਦੇ ਵਿੱਚ ਆ ਕੇ ਸਾਨੂੰ ਇੱਕ ਸਕੂਨ ਮਿਲਦਾ, ਇੱਕ ਆਨੰਦ ਮਿਲਦਾ, ਇੱਕ ਸੋਝੀ ਮਿਲਦੀ ਆ, ਇੱਕ ਸਮਝ ਮਿਲਦੀ ਆ, ਉਹ ਸਾਨੂੰ ਇੱਧਰ ਉੱਧਰ ਖੜ੍ਹ ਕੇ ਨਹੀਂ ਮਿਲਣੀ। ਔਰ ਸਾਡੇ ਸਮਾਂ, ਔਰ ਸਮਾਂ ਹੀ ਇੱਕ ਸਾਰਿਆਂ ਨਾਲੋਂ ਵੱਡੀ ਕੀਮਤੀ ਚੀਜ਼ ਆ। ਹੁਣ ਅੱਗੇ ਬੋਲਦੇ ਆ ਜੀ ਬਰਟਰੈਂਡ ਰਸਲ, ਸਿੱਖੀ ਦਾ ਸੰਦੇਸ਼ ਆ ਜਿਹੜਾ ਦੁਨੀਆ ਤੱਕ ਪੁੱਜਣ ਦੇ ਕਸੂਰਵਾਰ। ਇਹ ਗੱਲ ਜ਼ਰੂਰ ਆਪਾਂ ਨੂੰ ਸਮਝਣੀ ਚਾਹੀਦੀ ਆ। ਇਹਨਾਂ ਨੇ ਆਪਾਂ ਸਿੱਖਾਂ ਨੂੰ ਕਸੂਰਵਾਰ ਦੁਹਰਾਇਆ। ਸਿੱਖੀ ਦਾ ਸੰਦੇਸ਼ ਦੁਨੀਆ ਤੱਕ ਤੀਕ ਨਾ ਪੁੱਜਣ ਤੇ ਕਸੂਰਵਾਰ ਸਿੱਖ ਹੀ ਹਨ, ਹੋਰ ਕੋਈ ਨਹੀਂ। ਸਿੱਖੀ ਕੋਈ ਸਿੱਖਾਂ ਦੀ ਮਲਕੀਅਤ ਨਹੀਂ। ਇਹ ਵੀ ਸਪਸ਼ਟ ਆ, ਕਿਉਂਕਿ ਜਿਹੜੀ ਗੱਲ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਜਿੰਨੇ ਵੀ ਇਸ ਗ੍ਰੰਥ ਦੇ ਵਿੱਚ ਗੁੰਦੇ ਹੋਏ ਫੁੱਲ ਨੇ, ਉਹ ਇਕੱਲੇ ਸਿੱਖਾਂ ਦੇ ਨਹੀਂ ਹੈਗੇ, ਉਹ ਇਨਸਾਨੀਅਤ ਦੇ ਨੇ, ਉਹ ਇਨਸਾਨ ਨੇ। ਔਰ ਇਨਸਾਨ ਹੀ ਬਣਨਾ ਔਖਾ। ਅਸੀਂ ਸਾਰੇ ਆਪੋ ਆਪਣੇ ਧਰਮਾਂ ਦੇ ਵਿੱਚ ਆਪਣੇ ਆਪ ਨੂੰ ਪ੍ਰਤੱਖ ਮੰਨਦੇ ਹਾਂ, ਅਸੀਂ ਹੈਗੇ ਹਾਂ, ਨਹੀਂ ਹੈਗੇ ਹਾਂ, ਇਹ ਸਾਡੀ ਆਤਮਾ ਨੂੰ ਪਤਾ। ਪਰ ਇਨਸਾਨ ਆ ਜਿਹੜਾ, ਉਹ ਸਾਰਿਆਂ ਨਾਲੋਂ ਉੱਤਮ ਆ। ਇਨਸਾਨ ਬਣਨਾ ਹੀ ਔਖਾ। ਤੇ ਇਹਨਾਂ ਨੇ ਕਿਹਾ ਜੀ ਕਿ ਮਲਕੀਅਤ ਨਹੀਂ, ਸਗੋਂ ਸਾਰੀ ਮਨੁੱਖਤਾ ਦੀ ਬਿਹਤਰੀ ਲਈ ਹੋਂਦ ਵਿੱਚ ਆਈ ਹੈ ਸਿੱਖੀ।
ਅੱਗੇ ਜੀ ਬਾਬਾ ਨਿਤਿਆਨੰਦ ਜੀ, ਇਹ ਮੇਰਾ ਖਿਆਲ ਭਾਰਤੀ ਨੇ ਜੀ। ਮੈਂ ਤਾਂ ਸਾਰੀ ਉਮਰ ਮਿੱਟੀ ਹੀ ਛਾਣਦਾ ਰਿਹਾ। ਇਹਨਾਂ ਦੇ ਵਿਚਾਰ ਨੇ ਕਿ ਮੈਂ ਤਾਂ ਸਾਰੀ ਉਮਰ ਮਿੱਟੀ ਹੀ ਛਾਣਦਾ ਰਿਹਾ, ਸੱਚ ਤਾਂ ਬਾਬੇ ਨਾਨਕ ਦੇ ਘਰ ਆ ਕੇ ਹੀ ਘਰ ਵਿੱਚ ਹੀ ਹੈ। ਸੱਚ ਤਾਂ ਬਾਬੇ ਨਾਨਕ ਦੇ ਘਰ ਵਿੱਚ ਹੀ ਹੈ। ਕਲਿਆਣ ਪ੍ਰਾਪਤੀ ਲਈ ਮੈਨੂੰ ਕਿਸੇ ਸਿੱਖ ਦੇ ਘਰ ਵਿੱਚ ਇੱਕ ਹੋਰ ਜਨਮ ਲੈਣਾ ਪਵੇਗਾ। ਤੇ ਇਹਨਾਂ ਦੇ ਆਪਣੇ ਵਿਚਾਰ ਨੇ ਜੀ ਕਿ ਸਿੱਖੀ ਕਿੰਨੀ ਉੱਤਮ ਆ, ਔਰ ਅਸੀਂ ਆਪਣੇ ਆਪ ਨੂੰ ਵਡਭਾਗੀ ਮੰਨਦੇ ਹਾਂ ਜਿਹੜੇ ਆਪਾਂ ਇਸ ਪਰਿਵਾਰ ਦੇ ਵਿੱਚ ਹਾਂ। ਅੱਗੇ ਹੈ ਜੀ ਇਤਿਹਾਸਕਾਰ ਆਰਡਨ ਨਾਈਬਰੀ, ਇਹ ਕਹਿੰਦੇ ਜੀ ਮਨੁੱਖਤਾ ਦਾ ਭਵਿੱਖ ਧੁੰਦਲਾ ਹੈ, ਪਰ ਇਸ ਸਮੇਂ ਦੀ ਧਾਰਮਿਕ ਚਰਚਾ ਵਿੱਚ ਸਿੱਖ ਧਰਮ ਅਤੇ ਉਸ ਦੇ ਗ੍ਰੰਥ ਵਿੱਚ ਦੁਨੀਆ ਲਈ ਬਹੁਤ ਕੁਝ ਹੈ। ਪਰ ਹੁਣ ਲੈਣਾ ਪੈਣਾ ਆਪਾਂ ਨੂੰ, ਕਿਉਂਕਿ ਜੇ ਇੰਨਾ ਕੁਛ ਇਹ ਲੋਕ ਕਹਿ ਸਕਦੇ ਨੇ ਤਾਂ ਸਾਨੂੰ ਮਾਣ ਮਹਿਸੂਸ ਕਰਨਾ ਚਾਹੀਦਾ ਕਿ ਅੱਜ ਅਸੀਂ ਇਸ ਦੀ ਜਾਣਕਾਰੀ ਤੋਂ ਕਿਉਂ ਵਾਂਝੇ ਹਾਂ। ਸਾਨੂੰ ਸਿੱਖ ਧਰਮ ਦੇ ਵਿੱਚ ਆ ਕੇ ਜਨਮ ਲੈ ਕੇ ਇਸ ਦੀ ਜਿਹੜੀ ਸੋਝੀ ਆ, ਸਮਝ ਆ, ਜੀਵਨ ਨੂੰ ਉੱਚਾ ਸੁੱਚਾ ਤੇ ਕਿਰਦਾਰ ਨੂੰ ਬਣਾਉਣਾ, ਕਿਉਂਕਿ ਇੱਥੇ ਤਾਂ ਗੱਲ ਹੀ ਘਾੜਤ ਦੀ ਕੀਤੀ ਗਈ ਆ ਜੀ। ਘਾੜਤ ਘੜਨ ਦੀ ਗੱਲ ਆ। ਸਮਾਜ ਦੇ ਵਿੱਚ ਅਸੀਂ ਜਿੱਥੇ ਮਰਜ਼ੀ ਰਹਿੰਦੇ ਆ, ਮੈਂ ਇੱਕ ਚੀਜ਼ ਨੋਟ ਕਰਦਾ ਕਿ ਜੇ ਚੰਦਨ ਦਾ ਬੂਟਾ ਵੀ ਲੱਗਿਆ ਤਾਂ ਉਹ ਆਪਣੀ ਖੁਸ਼ਬੂ ਆ ਜਿਹੜੀ ਉਸ ਸਾਈਡ ਨੂੰ ਦੇ ਸਕਦਾ ਜਿਸ ਸਾਈਡ ਨੂੰ ਉਹਦੀ ਹਵਾ ਜਾਂਦੀ ਹੈ। ਪਰ ਜੇ ਇੱਕ ਘਾੜਤ ਘੜੀ ਹੋਈ ਉੱਚਾ ਸੁੱਚਾ ਕਿਰਦਾਰ ਹੋਵੇ ਤਾਂ ਉਸ ਇਨਸਾਨ ਦੀ ਜਿਹੜੀ ਖੁਸ਼ਬੂ ਆ, ਉਹਦਾ ਜਿਹੜਾ ਵਾਤਾਵਰਨ ਨੂੰ ਦੇਣ ਆ ਜਾਂ ਉਹਦੀ ਜਿਹੜੀ ਸਮਾਜ ਨੂੰ ਦੇਣ ਆ, ਉਹ ਸਾਰੇ ਪਾਸੇ ਫੈਲਦੀ ਆ। ਉਸ ਤਰ੍ਹਾਂ ਦੇ ਕਿਰਦਾਰ ਆਪਣੇ ਇਸ ਮੰਚ ਦੇ ਵਿੱਚ ਹੈਗੇ। ਇਸ ਮੰਚ ਦੇ ਵਿੱਚੋਂ ਵੀ ਸਾਨੂੰ ਸਮੇਂ-ਸਮੇਂ ਦੇ ਨਾਲ ਇਸ ਤਰ੍ਹਾਂ ਦੀਆਂ ਚੀਜ਼ਾਂ ਸਮਝਣ ਦੇ ਮਿਲਦੀਆਂ ਨੇ। ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣ ਦੇ ਨਾਲੋਂ ਉਸ ਨੂੰ ਵਿਚਾਰਨਾ, ਸਮਝਣਾ, ਸਮਝ ਕੇ ਉਸ ਦਿੱਤੀ ਸਿੱਖਿਆ ਨੂੰ ਅਮਲ 'ਚ ਲੈ ਕੇ ਆਉਣਾ ਤੇ ਜੀਵਨ ਤੇ ਲਾਗੂ ਕਰਨਾ, ਤਾਂ ਫਿਰ ਸਮਾਂ ਪੈਣ ਤੇ ਸਾਨੂੰ ਆਪਣੇ ਆਪ ਦੇ ਵਿੱਚ ਆਪਣਾ ਜਿਹੜਾ ਫਰਕ ਆ ਉਹ ਮਹਿਸੂਸ ਹੋਊਗਾ। ਕਿਉਂਕਿ ਜੇ ਉਸ ਟਾਈਮ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਗੱਲ ਕਹੀ ਆ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਵੋ ਹੈ ਖੋਜ ਸ਼ਬਦ ਮਿਲੇ। ਕਿਉਂਕਿ ਇੱਥੇ ਸ਼ਬਦ ਆ ਜਿਹੜਾ ਉਸ ਨੂੰ ਵਿਚਾਰਨ ਦੀ ਲੋੜ ਆ। ਜਿਵੇਂ ਜਿਵੇਂ ਆਪਾਂ ਵਿਚਾਰਦੇ ਜਾਵਾਂਗੇ, ਉਵੇਂ ਜਿਵੇਂ ਤੁਸੀਂ ਸਾਰੇ ਮੇਰੇ ਤੋਂ ਉਮਰ ਦੇ ਵਿੱਚ ਵੀ ਵੱਡੇ ਹੋ, ਤੁਸੀਂ ਸਾਰੇ ਮੇਰੇ ਤੋਂ ਸੀਨੀਅਰ ਹੋ, ਸਾਰੇ ਇਸ ਚੀਜ਼ ਨੂੰ ਸਮਝਦੇ ਹੋ ਕਿ ਤੁਹਾਡਾ ਜਿਹੜਾ ਜੀਵਨ ਦਾ ਤਜਰਬਾ ਬਹੁਤ ਵੱਡਾ। ਪਰ ਅਸੀਂ ਇੱਥੇ ਸਿੱਖਣ ਲਈ ਆਉਂਦੇ ਹਾਂ ਤੇ ਸਿੱਖ ਕੇ ਜਾਂਦੇ ਹਾਂ। ਇਸ ਦੇ ਨਾਲ ਹੀ ਆਪ ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।